ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਦੋਸਤੋ ਵੀਰ ਸੰਦੀਪ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਸੰਦੀਪ ਦਾ, ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਅੱਜ ਤਕਰੀਬਨ ਪਸ਼ੂ ਦੋਸਤੋ ਗਿਆਰਾਂ ਬਾਰਾਂ ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ ਅੱਜ ਆਪਾਂ ਤੁਹਾਨੂੰ ਜਿਹੜੀ ਇਸ ਕਵਰੇਜ ਦੇ ਵਿੱਚ ਛੇ ਪਸ਼ੂ ਦਿਖਾਉਣੇ ਆ ਤੇ ਛੇ ਸੱਤ ਪਸ਼ੂ ਜਿਹੜੇ ਦੋਸਤੋ ਸੇਲ ਹੋ ਚੁੱਕੇ ਆ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਭਾਈ, ਠੀਕ ਠਾਕ ਜੀ?
ਬੜੇ ਵਧੀਆ ਸੰਧੂ ਸਾਹਿਬ, ਬੜੀ ਕਿਰਪਾ ਗੁਰੂ ਰਾਮਦਾਸ ਜੀ।
ਚਲੋ ਸ਼ੁਕਰ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਅੱਛਾ ਸੰਦੀਪ, ਅੱਜ ਆਪਣੇ ਕੋਲ ਛੇ ਪਸ਼ੂ ਆ ਵਿਕਾਊ ਜਿਹੜੇ?
ਹਾਂਜੀ ਹਾਂਜੀ ਸੰਧੂ ਸਾਹਿਬ ਜੀ।
ਬਾਕੀ ਪਸ਼ੂ ਅੱਠ ਸੱਤ ਨਗ ਜਿਹੜੇ ਆਪਣੇ ਕੋਲ ਅੰਦਰ ਬੱਝੇ, ਉਹ ਸਾਰੇ ਵਿਕ ਵਿਕ ਗਏ ਆ?
ਹਾਂਜੀ ਹਾਂਜੀ, ਇਹ ਪਸ਼ੂ ਆਪਣੇ ਕੋਲ ਹੈਗੇ ਸੋਲਾਂ ਸਤਾਰਾਂ ਸੰਧੂ ਸਾਹਿਬ ਜੀ, ਜਿਨ੍ਹਾਂ ਦੇ ਵਿੱਚੋਂ ਅੱਠ ਨੌ ਨਾਗ ਅੰਦਰ ਜਿਹੜੀਆਂ ਵੱਡੀਆਂ ਗਾਵਾਂ ਬੱਝੀਆਂ ਵਾ, ਇਹ ਸਾਰੀਆਂ ਸੇਲ ਹੋ ਗਈਆਂ ਜੀ।
ਹਾਂਜੀ, ਸੇਲ ਹੋ ਗਈਆਂ ਜੀ? ਓਕੇ ਓਕੇ,
ਤੇ ਇਸ ਟਾਈਮ ਆਪਣੇ ਕੋਲ ਛੇ ਨਗ ਆ ਜੀ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਵਾ, ਇੱਕ ਨੀਲੀ ਰਾਵੀ ਦੀ ਮੈਂਹ ਸੂਈ ਆ ਜੀ, ਤੜਕੇ ਚਾਰ ਕੁ ਵਜੇ ਉਹਨੇ ਜੇਰ ਪਾਈ, ਇੱਕੋ ਚਵਾਈ ਉਹਦੀ ਹੋਈ ਆ, ਤੇ ਦੋ ਆਪਣੇ ਕੋਲ ਵਹਿੜਾਂ ਸੂਈਆਂ, ਦੋ ਆਪਣੇ ਕੋਲ ਵਹਿੜਾਂ ਗੱਭਣਾਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਹਾਂਜੀ ਸੰਧੂ ਸਾਹਿਬ ਜੀ।
ਲਓ ਜੀ ਦੋਸਤੋ, ਹਰ ਇੱਕ ਤਰ੍ਹਾਂ ਦਾ ਰੇਟ ਤੁਹਾਨੂੰ ਮਿਲ ਜੂਗਾ, ਬਿਲਕੁਲ ਛੋਟੇ ਮੁੱਲ ਤੋਂ ਲੈ ਕੇ ਵੱਡੇ ਰੇਟ ਤੱਕ ਦੇ ਪਸ਼ੂ ਤੁਹਾਨੂੰ ਮਿਲ ਜਾਂਦੇ ਆ ਇਸ ਕਿੱਲੇ ਦੇ ਉੱਪਰ। ਸ਼ੁਰੂਆਤ ਆਪਾਂ ਕਰ ਲੈਂਦੇ ਆ ਦੋਸਤੋ, ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ। ਸੰਦੀਪ, ਪਹਿਲੇ ਨੰਬਰ ਤੇ ਜਿਹੜੀ ਇਹ ਗੱਭਣ ਵੈੜ ਆ ਵੀਰ, ਕ੍ਰੋਸ ਅੰਗ ਦੇ ਵਿੱਚ ਆ, ਸੂਆ ਕਿੰਨਵਾਂ ਸੂੰਦੀ ਆ?
ਹਾਂਜੀ ਸੰਧੂ ਸਾਹਿਬ ਜੀ। ਸੂਆ ਸੰਧੂ ਸਾਹਿਬ ਜਿੰਨਾ ਘਰ ਵਾਲਿਆਂ ਦਾ ਆਪਣਾ ਦੂਜਾ ਆਖਿਆ, ਚਾਹੇ ਕੋਈ ਤੀਜਾ ਵੀ ਮੰਨ ਲੇ, ਕੋਈ ਇਤਰਾਜ਼ ਨਹੀਂ ਆਪਾਂ ਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਸੀਲ ਸਲੱਗ ਬਹੁਤ ਜ਼ਿਆਦੀ ਹੈ।
ਲਓ ਜੀ, ਸੂਆ ਦੋਸਤੋ ਦੂਜਾ ਚਾਹੇ ਤੀਜਾ ਮੰਨ ਕੇ ਸੌਦਾ ਕਰ ਲਿਓ, ਦਿਨ ਹਜੇ ਕਰਮਾਂ ਵਾਲੀ ਲੈ ਜੂਗੀ।
ਹਾਂਜੀ।
ਬਾਕੀ ਬਲੈਡਰ ਬੰਨੀ ਖੜੀ ਆ। ਆਰਡਰ ਆਰਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਫੇਸ ਕੁਆਲਿਟੀ ਇੱਕ ਰੰਗ ਬਲੈਕ, ਹਵਾਨਾ ਲੇਵਾ ਜਿਹੜਾ ਤੁਸੀਂ ਆ ਵਾਈਟ ਵੇਖ ਰਹੇ ਜੇ, ਠੀਕ ਆ। ਸੋ ਥਣ ਪੂਰਾ ਹੱਥੀ ਚਬਾਈ ਵਾਲਾ, ਸਾਰੇ ਥਣਾਂ ਦੀ ਸਪੇਸ ਵਿਰਲ ਵੇਥ ਤੁਸੀਂ ਆ ਚੈੱਕ ਕਰੋ, ਸੋਹਣੀਆਂ ਵਿਰਲਾ ਵੇਥਾਂ ਦੇ ਥਣ ਆ, ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ, ਠੀਕ ਆ ਜੀ। ਸੋ ਜਿੰਨਾ ਲੇਵਾ ਅੱਗੇ ਉਹਨੇ ਪਿੱਛੇ ਬਣਾ ਕੇ ਕਰਮਾਂ ਵਾਲੀ ਤਿਆਰ ਤਿਆਰ ਕਰੀ ਖੜੀ ਆ। ਢਿੱਲ ਢੁੱਲ ਹਜੇ ਵੀ ਕਾਫੀ ਆ।
ਅਜੇ ਵੀ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਵੱਛੀ ਨੇ ਲਏ ਨੇ ਆ, ਵੇਖੋ ਢਿੱਲ ਬੜੀ ਆ, ਦੁੱਧ ਵੀ ਚੰਗਾ ਚਵਾ ਦੂਗੀ ਵੈੜ।
ਲਓ ਜੀ। ਅੱਛਾ ਸੰਦੀਪ, ਗੱਲ ਵੀਰ ਮੁੱਕ ਦੀ ਗੱਲ ਇਹ ਆ ਵੀ ਟਿੱਪਣ ਤੁੱਪਣ ਆਪਣੀ ਤਸੱਲੀ ਆ ਪੂਰੀ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ ਹੈ, ਮੋਘੇ ਵਰਗੀ ਟਿੱਪਣੀ ਆ। ਪਹਿਲਾਂ ਆਪਾਂ ਆਖੋਗੇ ਤੇ ਟਿੱਪ ਕੇ ਵਿਖਾ ਦਾਂਗੇ, ਆਹ ਵੇਖਿਓ ਧਾਰਾਂ, ਇਹ ਉਹੋ ਜਿਹੀ ਨਹੀਂ ਕਿ ਕੋਈ ਗੱਲ ਹੈਗੀ।
ਲੈ ਵੀ ਲੈ ਵੀ। ਸੋ ਬੌਲਾ ਭੰਨਿਆ ਦੋਸਤੋ, ਬਾਕੀ ਤਿਆਰੀ ਆ, ਕੋਈ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਇੱਕ ਵਾਰੀ ਟਿੱਪ ਕੇ ਤੁਹਾਨੂੰ ਚੌਂ ਥਣਾਂ ਦੀ ਆਪਾਂ ਭਰਾ ਕੇ ਵਿਖਾ ਦਈਏ, ਕਿਉਂਕਿ ਬਾਅਦ ਵਿੱਚ ਸਾਵਾਂ ਵਾਲੀ ਚੀਜ਼ ਆ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਕੱਲ ਨੂੰ ਕਮੀ ਪੇਸ਼ੀ ਵੀਰ ਨੂੰ ਨਾ ਸਾਹਮਣਾ ਕਰਨਾ ਪਵੇ।
ਠੀਕ ਹੈ ਜੀ।
ਸੌਦਾ ਕਰਨ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਲੈ ਵੀਰ ਸੰਦੀਪ, ਖੋਲ ਪਈ ਇਹਨੂੰ।
ਪੋਲੀ ਆ ਬਿਲਕੁਲ ਸੰਧੂ ਸਾਹਿਬ, ਐਨ ਇੱਕ ਨੰਬਰ ਆ ਜੀ।
ਸੋ ਬਰਾਬਰ ਪੋਲਾ ਦੋਸਤੋ, ਤੋੜ ਕੇ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ ਲੰਬਾ। ਆ ਲਓ, ਹਾਈਟ ਮੀਡੀਅਮ ਕੋਈ ਅੰਗ ਕੇ ਤੁਸੀਂ ਸੌਦਾ ਕਰ ਲਿਓ, ਮੀਡੀਅਮ ਮੰਨ ਕੇ ਸੌਦਾ ਕਰ ਲਿਓ। ਬਾਕੀ ਥੱਲਿਓਂ ਭਾਂਡੇ ਭੁੰਡੇ ਦੀ ਪੂਰੀ ਖਬਰਦਾਰ ਆ, ਠੀਕ ਆ।
ਸਾਫ ਸੁਥਰੀ ਬੜੀ ਆ ਸੰਧੂ ਸਾਹਿਬ। ਬਾਕੀ
ਆ ਠੀਕ ਹੈ ਜੀ, ਇੱਕੋ ਜਿਹਾ ਥਾਣ, ਇੱਕੋ ਜਿਹਾ ਫਾੜੀ ਵਾਲਾ ਚੱਡਾ, ਇੱਕੋ ਜਿਹਾ ਜਿਹੜਾ ਦੋਸਤੋ ਸਾਰੇ ਬੰਨੇ ਤੁਸੀਂ ਵੇਖੋਗੇ ਵਿਰਲ ਵਿੱਥ, ਠੀਕ ਆ।
ਬਾਕੀ ਸੰਧੂ ਸਾਹਿਬ ਕਰਾਓ ਸੰਗੇ ਇਹੋ ਚੱਲਣੀਆਂ, ਹੁਣ ਗਰਮੀ ਆ ਗਈ ਆ ਗਾੜੀ ਜੀ।
ਬਸ ਜੀ ਬਸ। ਹਾਂ, ਲਓ ਜੀ, ਸੋ ਵੈੜ ਚੰਗੀ ਆ ਭਰਾਵੋ, ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਹੈ, ਗੱਲ ਪੂਰੀ ਸੁਣ ਲਿਆ ਕਰੋ ਮੇਰਾ ਵੀਰ, ਵੇਖ ਲਿਆ ਕਰੋ ਚੰਗੀ ਤਰ੍ਹਾਂ ਚੀਜ਼ ਨੂੰ, ਉਸ ਤੋਂ ਬਾਅਦ ਸਾਈ ਬਿਆਨਾ ਆਪਣਾ ਪਾਇਆ ਕਰੋ, ਠੀਕ ਆ। ਲਓ ਜੀ,
ਬਾਕੀ ਥਣਾਂ ਦੇ ਸੰਧੂ ਸਾਹਿਬ ਬਿਲਕੁਲ ਓਕੇ ਆ ਜੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਸੰਦੀਪ, ਇਹਦਾ ਮੁੱਲ ਵੀਰੇ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਤੇ ਇਹਦਾ ਕਰਦੇ ਆ ਬਾਹਠ ਹਜ਼ਾਰ ਰੁਪਈਆ, ਤੇ ਆਪਾਂ ਸਾਰੀਆਂ ਗੁੰਜਾਇਸ਼ਾਂ ਕੱਢ ਕੇ ਸਤਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਦੇਣੀ ਆ ਜੀ।
ਹਾਂਜੀ, ਸਤਵੰਜਾ ਦੀ।
ਸਤਵੰਜਾ ਹਜ਼ਾਰ ਦੀ ਹਾਂ ਨਾ ਦੇ ਹੀ ਦੇਣੀ ਆ ਜੀ।
ਲੈ ਵੀ ਸਤਵੰਜਾ ਹਜ਼ਾਰ ਦੀ ਦੋਸਤੋ ਹਾਂ ਨਾ ਜਿਹੜੀ ਇਹ ਵੱਛੀ ਤੁਹਾਨੂੰ ਮਿਲ ਜੂਗੀ, ਇਹ ਵੈੜ ਮਿਲ ਜੂਗੀ।
ਸਤਵੰਜਾ ਦੀ ਦੇ ਦਾਂਗੇ ਜੀ ਹਾਂ ਨਾ ਜੀ। ਹਾਂਜੀ
ਸਾਰੀਆਂ ਕਸਰਾਂ ਕੁਸਰਾਂ ਕੱਢ ਕੇ, ਜਿੰਨੇ ਵੀ ਗੁੰਜਾਇਸ਼ਾਂ ਗੁੰਜੂਸ਼ਾਂ ਸਾਰੀਆਂ ਕੱਢ ਕੇ, ਫਿਰ ਵੀ ਕਿਸੇ ਵੀਰ ਦਾ ਘਰੇ ਆਏ ਦਾ ਕੋਈ ਰਸਾ ਛੜਾਈ ਛੁੜਾਈ ਦਾ ਮਾਨ ਤਾਨ ਉਹ ਹੋ ਜੂਗਾ।
ਹਾਂਜੀ ਕਰ ਦਾਂਗੇ ਸੰਧੂ ਸਾਹਿਬ ਥੋੜਾ ਬਹੁਤਾ ਜੇ ਤੁਸੀਂ ਕਹਿ ਤਾ ਤੇ ਕਰ ਦਾਂਗੇ ਜੀ।
ਆ ਲੈ ਵੀ ਸੰਦੀਪ, ਅੱਗੇ ਆ ਜਾਈਏ।
ਹਾਂਜੀ।
ਆ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਇਹ ਇਹ ਵੀ ਗੱਭਣ ਹੈ।
ਦੂਜੇ ਨੰਬਰ ਤੇ ਆ ਗਈ ਸੰਧੂ ਸਾਹਿਬ, ਇਹ ਵੀ ਵੱਛੀ ਰਾਤੀ ਆਪਣੇ ਕੋਲ ਆਈ ਆ।
ਅੱਛਾ ਜੀ,
ਇਹ ਜੋੜਾ ਆਇਆ ਇੱਕ ਵਿੱਚੋਂ ਵੇਗੀ ਆ ਜੀ, ਇਹ ਵੀ ਗੱਭਣਿਆ ਵੱਛੀ।
ਅੱਛਾ ਅੱਛਾ ਅੱਛਾ।
ਇਹਨੇ ਦਿਨ ਕੋਈ ਪੰਜ ਤੋਂ ਸੱਤ ਦਿਨ ਲੈ ਜਾਣੇ ਜੇ ਜੇ ਹਫਤਾ ਹੀ ਮੰਨ ਕੇ ਚੱਲੋ ਵੀ ਲੈ ਜਾਣਾ ਨੇ।
ਲਓ ਜੀ, ਲਓ ਦੋਸਤੋ, ਪੰਜ ਤੋਂ ਸੱਤ ਦਿਨ ਬਾਕੀ ਆ। ਬਾਕੀ ਐਚ ਐਫ ਬਰੀਡ ਦੇ ਵਿੱਚ ਆ, ਡੱਬੀ ਆ, ਠੀਕ ਆ। ਐਚ ਐਫ ਬਰੀਡ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਆ, ਤੇ ਦਿਨ ਹਫਤਾ ਖੰਡ ਹਜੇ ਕੱਢਦੀ ਆ। ਸੂਆ ਦੂਜਾ ਕੋਈ ਮੰਨ ਕੇ ਸੌਦਾ ਕਰੇ।
ਦੂਜਾ ਦੂਜਾ ਹੀ ਪਿਓਰ ਦੂਜਾ।
ਲਓ ਜੀ, ਬਾਕੀ ਚਿਹਰਾ ਮੋਹਰਾ ਵੀ ਤੁਸੀਂ ਵੇਖ ਕੇ ਚੈੱਕ ਕਰ ਲਓ, ਮੋਸਟਲੀ ਬਹੁਤੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਹੁੰਦੀ ਆ। ਆਹ ਦੇਖੋ ਜੀ, ਫੇਸ ਕੁਆਲਿਟੀ, ਛੋਟੇ ਜਿਹੇ ਕੰਨ, ਬੂਥੀ ਬਾਤੀ ਆ ਵੇਖੋ, ਠੀਕ ਆ ਜੀ। ਸੋ ਚਿਹਰੇ ਤੋਂ ਬਹੁਤੇ ਵੀਰਾਂ ਨੇ ਜੱਜਮੈਂਟ ਕਰ ਲਿਓ, ਠੀਕ ਆ ਜੀ। ਦੂਜੇ ਸੂਬੇ ਦੇ ਵਿੱਚ ਪ੍ਰੋਪਰ ਇਹ ਲੱਗਦੀ ਪਈ ਆ ਤੇ ਦਿਨ ਹਫਤਾ ਖੰਡ ਹਜੇ ਕੱਢਦੀ ਆ, ਠੀਕ ਆ। ਸੋ ਥਣਾ ਥੁਣਾ ਦੀ ਆ ਵੇਖੋ,
ਥਾਣ ਥੁਣ ਬੜਾ ਚੰਗਾ ਲੱਗਾ ਜੀ ਹੱਥੀਂ ਚਵਾਈ ਵਾਲਾ।
ਬਾਕੀ ਨਾੜਾ ਨੂੜਾ ਕਾਫੀ ਜ਼ਿਆਦੀਆਂ, ਵੇਣ ਵੂਣ ਉਸੇ ਤਰ੍ਹਾਂ ਲੇਵੇ ਹਵਾ ਥਣ ਪੂਰਾ ਸਾਈਜ਼ ਇੱਕੋ ਜਿਹਾ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ, ਕੋਈ ਮੋਟਾ ਨਹੀਂ, ਕੋਈ ਬਰੀਕ ਨਹੀਂ, ਥਣ ਇੱਕੋ ਜਿਹਾ ਥਣ ਆ। ਲੈ ਵੀ ਸੰਦੀਪ, ਖੋਲ ਵੀਰੇ ਨੂੰ ਵੀ।
ਲਓ ਵੀਰ ਜੀ,
ਲਓ ਦੋਸਤੋ, ਕਰੋ ਚੈੱਕ, ਠੀਕ ਹੈ ਜੀ। ਹਾਈਟ ਪਹਿਲੇ ਦੂਜੇ ਨੰਬਰ ਵਾਲੀਆਂ ਜਿਹੜੀਆਂ ਇਹ ਦੋਵੇਂ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ, ਠੀਕ ਹੈ ਜੀ। ਇੱਕੋ ਜਿਹੇ ਹਾਈਟ ਕੱਦ ਆ, ਨਾ ਬਾਹਲੇ ਵੱਡੇ ਤੇ ਨਾ ਹੀ ਦਰਮਿਆਨੇ ਛੋਟੇ ਆ, ਮੀਡੀਅਮ, ਚਾਹੇ ਮੀਡੀਅਮ ਤੋਂ ਥੋੜੀ ਤੁਸੀਂ ਦਰਮਿਆਨੀ ਹਾਈਟ ਵਾਲਾ ਆਪਾਂ ਜਦੋਂ ਜਾਂਦੇ ਆ ਥੱਲੇ, ਓਡੀ ਹਾਈਟ ਇਹਨਾਂ ਦੀ ਵਹਿੜਾਂ ਦੀ ਮੰਨ ਸਕਦੇ ਜੇ। ਬਾਕੀ ਥਣ ਭਾਂਡੇ ਦੀਆਂ ਕਰਮ ਵਾਲੀਆਂ ਜਿੰਨੀਆਂ ਵੀ ਆ ਸਾਫ ਸੁਥਰੀਆਂ ਨੇ। ਸੋ ਪਹਿਲੀ ਵਹਿੜ ਵੀ ਆਪਾਂ ਤੁਹਾਨੂੰ ਤਿੱਪ ਕੇ ਜਿਹੜੀ ਦੋਸਤੋ ਦਿਖਾਈ ਸੀ, ਠੀਕ ਆ, ਉਹ ਵੀ ਚੰਗੀ ਆ ਤਿੱਪਣ, ਇਹਦੀ ਵੀ ਪੂਰੀ ਤਸੱਲੀ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਭਰਾ ਕੇ ਤਿੱਪ ਕੇ ਤਸੱਲੀ ਕਰ ਲੇ। ਤੇ ਪੰਜ ਸੱਤ ਸੱਤ ਕੁ ਦਿਨ ਹਜੇ ਘੱਟੋ ਘੱਟ ਲੈ। ਹਾਂ
ਢੋਲਾ ਬਹੁਤ ਹੈ ਜੀ।
ਹਾਂ ਲਓ। ਲੈ ਵੀ ਸੰਦੀਪ, ਇਹਦਾ ਫਿਰ ਵੀਰ ਕੀ ਮੁੱਲ ਕਰਦੇ ਆ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆ ਪੈਂਹਠ ਹਜ਼ਾਰ ਰੁਪਈਆ, ਤੇ ਸੱਠ ਹਜ਼ਾਰ ਦੀ ਦੇ ਦਈਏ ਜੀ।
ਹਾਂਜੀ, ਸੱਠ ਹਜ਼ਾਰ ਦੀ।
ਹਾਂਜੀ
ਮੈਂ ਨਾ ਵੀ ਪੁੱਛਣ ਦੀ ਲੋੜ ਹੀ ਨਾ ਪਵੇ ਵੀ ਇਹ
ਜਾਣ ਦੋ ਸਤਵੰਜਾ ਹਜ਼ਾਰ ਦੀ ਫਿਰ ਇਹ ਵੀ ਜੇ ਤੁਸੀਂ ਕਹਿਤਾ ਸੰਧੂ ਸਾਹਿਬ ਤੇ ਸਤਵੰਜਾ ਹੀ ਦੇ ਦਈਏ ਜੀ।
ਸਤਵੰਜਾ ਦੀ। ਲੈ ਵੀ ਜੇਕਰ ਕੋਈ ਵੀਰ ਇਰਾਦਾ ਬਣ ਗਿਆ ਵੀ ਇਕੱਠੀ ਜੋੜੀ ਪਾਉਣੀ, ਉਹਦੇ ਚ ਹੋਰ ਵੇਖ ਲਿਆ ਜੇ।
ਕਰ ਦਾਂਗੇ ਮਾਨਤਾਨ ਸੰਧੂ ਸਾਹਿਬ, ਹੋਰ ਦੱਸੋ ਕੀ ਆਂਦੇ ਜੀ?
ਆ ਕੋਈ ਦੂਰੋਂ ਨੇੜਿਓਂ ਆਏ ਦਾ ਹੋਰ ਹੋ ਜਾਂਦਾ ਨਾ ਵੀ ਚਲੋ ਸਫ਼ਰ ਦੇ ਵਿੱਚ ਕੋਈ।
ਕਰ ਦਾਂਗੇ, ਕਰ ਦਾਂਗੇ ਸੰਧੂ ਸਾਹਿਬ ਜੀ, ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਭਰਾ। ਲਓ ਵੀ ਦੋਸਤੋ, ਸਫ਼ਰ ਦੇ ਵਿੱਚ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਦੋ ਵਹਿੜਾਂ ਪਾਉਣ ਦੇ ਕਈ ਵੀਰ ਚਾਹਵਾਨ ਹੁੰਦੇ ਆ, ਇੱਕ ਡੇਅਰੀ ਦਾ ਕੰਮ ਚਲਾਉਣਾ ਚਾਹੁੰਦੇ ਆ ਕਈ ਵੀਰ, ਤੇ ਉਹ ਹੋਰ ਵੀ ਵਿੱਚੋਂ ਲੈਸ ਹੋ ਜਾਊਗੀ, ਠੀਕ ਆ ਜੀ, ਜੇਕਰ ਤੁਸੀਂ ਦੋਵਾਂ ਦਾ ਇਕੱਠਾ ਸੌਦਾ ਮਾਰਦੇ ਜੇ। ਬਾਕੀ ਇਹ ਬਣਨ ਵਾਲੀ ਏ, ਉਹ ਜ਼ਿਆਦਾ ਵਧੇਰੇ ਤਿਆਰੀ ਤੇ ਆ, ਠੀਕ ਆ।
ਹਾਂਜੀ, ਉਹ ਤਿਆਰੀ ਤੇ ਬਿਲਕੁਲ
ਇਹ ਬਣਨ ਵਾਲੀ ਆ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਤਿਆਰੀ ਕਰੂਗੀ।
ਸੰਧੂ ਸਾਹਿਬ, ਜੇ ਕੋਈ ਸਾਂਭ ਲੂਗਾ ਤਾਂ ਵੱਛੀ ਵੀ ਪੈਂਹਠ ਹਜ਼ਾਰ ਦੀ ਇਹਨੇ ਮੁੜ ਕੇ, ਜੇ ਮੰਨ ਲਓ ਆਪੇ ਸੂਈ ਸਵਾਈ ਵੇਚਦੇ ਤਾਂ ਪੈਂਹਠ ਦੀ ਦੇਣੀ ਆ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਗੱਲ ਤੇ ਇਹ ਹੈ ਜੀ। ਹਾਂਜੀ
ਚਲੋ ਵਾਧੇ ਦਾ ਪਸ਼ੂ ਕੋਈ ਵੀ ਵਾਧੇ ਦਾ, ਬਾਕੀ ਨਵਾਂ ਪਸ਼ੂ ਵਾਧੇ ਦਾ ਹੀ ਹੁੰਦਾ।
ਹਾਂਜੀ ਹਾਂਜੀ।
ਲੈ ਵੀ ਸੰਦੀਪ, ਅੱਗੇ ਆਪਣੇ ਕੋਲ ਸਾਹੀਵਾਲ ਕ੍ਰੋਸ ਆ ਗਈ ਬੱਚੀ।
ਸਾਹੀਵਾਲ ਕ੍ਰੋਸ ਆ ਕੇ ਸੰਧੂ ਸਾਹਿਬ, ਇਹਦੇ ਥੱਲੇ ਦਸ ਕਿਲੋ ਦੁੱਧ ਆ, ਰਾਤੀ ਆਪਣੇ ਕੋਲ ਆਈ ਆ, ਚਾਹੇ ਕੋਈ ਨੌ ਮੰਨ ਨੌ ਮੰਨ ਕੇ ਆਪਣੇ ਨਾਲ ਸੌਦਾ ਕਰ ਲੈ, ਸੂਈ ਚੌਵਾਂ ਪੰਜਾਂ ਦਿਨਾਂ ਦੀ ਆ।
ਹਾਂ ਅੱਛਾ, ਬੱਚੀ ਸੰਦੀਪ ਪਹਿਲਾਂ ਨਾ ਕਿ ਦੂਜੇ?
ਇਹ ਸੰਧੂ ਸਾਹਿਬ ਪਹਿਲਣ ਵੱਛੀ ਆ, ਚਾਰ ਦੰਦ ਵੱਛੀ ਆ ਜੀ, ਚੌਗੀ ਆ ਬਿਲਕੁਲ।
ਚੌਗੀ ਆ। ਲਓ ਦੋਸਤੋ, ਚਾਰ ਦੰਦ ਜਿਹੜੀ ਪਿਓਰ ਚਾਰ ਦੰਦ ਬੱਚੀ, ਠੀਕ ਆ ਜੀ। ਸੋ ਫੇਸ ਕੁਆਲਿਟੀ ਤੇ ਤੁਸੀਂ ਵੇਖੋ, ਇਹ ਸਾਹੀਵਾਲ ਦਾ ਤੇ ਥੋੜਾ ਬਹੁਤਾ ਗਿਰ ਦਾ ਕ੍ਰੋਸ ਹੈਗਾ ਵਿੱਚ, ਠੀਕ ਆ ਜੀ। ਹਾਂ ਹਾਂ ਠੀਕ ਆ ਜੀ।
ਹਾਂ, ਸਾਹੀਵਾਲ ਤੇ ਗਿਰ ਦਾ ਕ੍ਰਾਸ ਹੈ ਜੀ ਇਹਦਾ ਸੰਧੂ ਸਾਹਿਬ ਜੀ। ਬੰਨੇ ਬੱਚਾ ਇੱਥੇ
ਸੋ ਚਿਹਰਾ ਮੋਹਰਾ ਤੁਸੀਂ ਵੇਖੋ, ਬਾਕੀ ਮਗਰ ਵੀ ਬੱਚੀ ਹੈ, ਮਗਰ ਵੀ ਬੱਚੀ ਹੈ, ਮਗਰ ਵੀ ਬੱਚੀ ਹੈ, ਕੱਲ ਦੀ ਸੂਈ ਹੈ।
ਮਗਰ ਫੀਮੇਲ ਸਾਫ ਆ।
ਤਿੰਨ ਚਾਰ ਦਿਨ ਹੋਏ ਸੰਧੂ ਸਾਹਿਬ।
ਬਿਨਾਂ ਵੰਗੇ ਪੁੰਗੇ ਤੋਂ ਚਵਾਈ।
ਬਿਨਾਂ ਮੰਗੇ ਨਾ ਸੰਧੂ ਸਾਹਿਬ ਚਵਾਈਆਂ ਵੇਖੋ ਲੱਗੀਆਂ ਇਹਨੂੰ ਕਰਮਾਂ ਵਾਲੀ ਨੂੰ,
ਲੈ ਵੀ, ਸੋ ਬਿਨਾਂ ਵੰਗੇ ਬਿਨਾਂ ਰੱਸੀ ਤੋਂ ਜਿਹੜਾ ਦੋਸਤੋ ਚਵਾਈ ਕੋਈ ਵੀਰ ਕਰ ਸਕਦਾ।
ਹੱਥੀਂ ਚਵਾਈ ਵਾਲਾ ਥਣ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਆ ਵੇਖੋ ਜੀ,
ਲਓ ਜੀ, ਆਹ ਚਵਾਈ ਹੈ ਭਰਾਵੋ, ਬਿਲਕੁਲ ਜਿੰਨਾ ਵੀ ਹੋ ਸਕਦਾ ਤੁਹਾਨੂੰ ਤਸੱਲੀ ਨਾਲ ਦਿਖਾਉਣਾ।
ਤਿੰਨਾਂ ਚੌਵਾਂ ਦਿਨਾਂ ਦੇ ਸੂਈ ਆ, ਨੌ ਦਸ ਕਿਲੋ ਦੁੱਧ ਤਿਆਰ ਹੈ ਜੀ।
ਬਾਕੀ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਬਹੁਤ ਸੋਹਣੀ ਸ਼ੇਪ ਦੇ ਵਿੱਚ ਥਣ ਆ ਵੇਖੋ, ਠੀਕ ਹੈ ਜੀ, ਲੰਬਾ ਥਣ।
ਕਰ ਦਿੰਦੇ ਜੀ
ਲਓ ਜੀ, ਚੌਗੀ ਬੱਚੀ ਹੈ ਦੋਸਤੋ, ਸ਼ੇਕ ਦੇ ਕੰਨੀ ਵਾਲਾ ਦੰਦ, ਦੁੱਧ ਦੰਦ ਹਜੇ, ਠੀਕ ਆ, ਬਸ ਠੀਕ ਹੈ ਜੀ। ਲੈ ਵੀ ਸੰਦੀਪ ਦੇ ਵੀਰ ਬੌਲਾ ਚਾਹੇ ਦੁੱਧ ਇੱਕ ਵਾਰੀ ਫੇਰ ਕਰਾ ਦਈਏ ਵੀਰਾਂ ਨੂੰ ਕਿੰਨਾ
ਨੌ ਦਸ।
ਬਸ।
ਹਾਂਜੀ
ਤੇ ਥੋੜਾ ਜਿਹਾ ਸੰਦੀਪ ਵੈਸੇ ਜਿੱਡਾ ਕੱਦ ਕਾਠ ਕਰਮ ਵਾਲੀ ਨੂੰ ਆ, ਥੋੜਾ ਸਾਂਭਣ ਦੀ ਕਿਤੇ ਲੋੜ ਆ ਵੀ ਕੋਈ ਸਾਂਭ ਸੰਭਾਲ ਲਵੇ ਚੰਗੀ।
ਹਾਂਜੀ ਸੰਧੂ ਸਾਹਿਬ, ਰਾਤੀ ਆਪਾਂ ਲਈ ਆ, ਥੋੜੀ ਨਰਮ ਘਰੋਂ ਆਈ ਆ, ਸਾਂਭਣ ਵਾਲੀ ਆ ਜੀ ਵੱਛੀ।
ਹਾਂ ਹਾਂ
ਜੇ ਚਾਰ ਦਿਨ ਸੰਧੂ ਸਾਹਿਬ ਸਾਂਭ ਲਈ ਜਿੰਨੇ ਨੇ ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ ਬੈੜ।
ਬਾਕੀ ਜਿੱਡਾ ਕੱਦ ਆ ਦੋਸਤੋ, ਜਿੱਡੀਆਂ ਸਫਾਈਆਂ ਸਫਾਈਆਂ ਤੇ ਠੀਕ ਆ, ਨਿੱਗਰ ਲੇਵਾ।
ਬਾਕੀ ਨਿੱਗਰ ਲੇਵਾ ਸੰਧੂ ਸਾਹਿਬ,
ਬਾਕੀ ਹੈ ਚਲੋ ਸੂਸਵਾ ਦੇ ਵਿੱਚ ਮੰਨ ਲੈਂਦੇ ਆ ਵੀ ਥੋੜਾ ਪਤਾ ਪਸ਼ੂ ਕਿਤੇ ਨਾ ਕਿਤੇ ਟੱਪਿਆ ਜਾ ਜਾਂਦਾ ਇੱਕ ਵਾਰੀ ਸੂਸਵਾ ਦੇ ਵਿੱਚ ਆਇਆ।
ਤਾਜੀ ਸੂਈ ਆ ਜੀ ਬਿਲਕੁਲ, ਠੰਡੀ ਧੀਰੀ ਤੇ ਨਹੀਂ ਭਾਵੇਂ ਜੀ ਇਤਨਾ ਹੀ ਬਹਿ ਜਾਓ ਥੱਲੇ ਤੇ, ਕੋਈ ਗੱਲ ਨਹੀਂ ਇਹੋ ਜਿਹੀ ਕਰਨੀ, ਬਿਲਕੁਲ ਨਿੱਗਰ ਲੇਵਾ ਤੇ ਥਣ ਥੱਪੇ ਦੀ ਸਾਫ ਹੈ ਜੀ,
ਲਓ ਜੀ, ਠੀਕ ਆ। ਸੋ ਲਵੀ ਬੱਚੀ ਹੈ ਦੋਸਤੋ, ਚਾਰ ਦੰਦ ਜਿਹੜੀ ਆ ਮੂੰਹੋਂ ਪਿਓਰ ਚਾਰ ਦੰਦ ਬੱਚੀ ਆ, ਮੂੰਹ ਪੱਟ ਕੇ ਤੁਹਾਨੂੰ ਜਿਹੜੀ ਆਪਾਂ ਤਸੱਲੀ ਵੀ ਕਰਵਾ ਦਿੱਤੀ ਆ, ਠੀਕ ਆ। ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਹੱਥ ਪਾ ਸਕਦਾ ਘਰੇ।
ਕੋਈ ਵੰਗਾ ਪਾਉਣ ਦੀ ਲੋੜ ਨਹੀਂ ਸੰਧੂ ਸਾਹਿਬ, ਇਤਨਾ ਜਿਤਨਾ ਮਰਜ਼ੀ ਚਵਾਈ ਕਰੂਗਾ ਇੱਥੇ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਸੋ ਵੈੜ ਚੰਗੀ ਹੈ ਦੋਸਤੋ, ਜਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਤੇ ਸੰਦੀਪ ਇਹਦਾ ਫਿਰ ਦਿਨ ਦਿਨ ਕੀ ਰਹੂਗਾ ਵੀਰ?
ਸੰਧੂ ਸਾਹਿਬ ਤੀਹ ਹਜ਼ਾਰ ਦੀ ਦੇ ਦਈਏ ਜੀ, ਪੈਂਤੀ ਹਜ਼ਾਰ ਦੀ ਜਾਣ ਦੀਏ ਜੀ, ਤੇਤੀ ਹਜ਼ਾਰ ਦੀ ਜਾਣ ਦੋ ਫਿਰ ਸੰਧੂ ਸਾਹਿਬ ਖੁਸ਼ ਜੇ ਹੋਣਾ।
ਹੋਰ ਕਰਦੇ ਫਿਰ ਕੇ ਮੈਂ ਨਾ ਕੋਈ ਕਸਰ ਰਹਿ ਗਈ ਤੇ ਹੋਰ ਵੇਖ ਲੈ। ਲੈ ਫੜ ਲਓ, ਫੜ ਲਓ ਜੇ ਕੇ।
ਮੈਂ ਨਾ ਜਾਣ ਦੋ ਫਿਰ ਤੁਸੀਂ ਕਹਿ ਤਾ ਤੇਤੀ ਹੀ ਜਾਣ ਦੋ ਜੀ।
ਲੈ ਵੀ
ਬਾਕੀ ਬਾਹਰੋਂ ਨਹੀਂ ਮਿਲਣੀ ਸੰਧੂ ਸਾਹਿਬ ਇਹਨੇ ਭਾਣਾ ਆਪਾਂ ਨੂੰ।
ਲਓ ਜੀ,
ਤਾਜੀ ਸੂਈ ਹੈ, ਦੁੱਧ ਇਹਨੇ ਬਾਰਾਂ ਚੌਦਾਂ ਕਿਲੋ ਕੱਢੀ ਜਾਣਾ ਆਰਾਮ ਨਾਲ ਜੀ।
ਠੀਕ ਹੈ। ਲਓ ਦੋਸਤੋ, ਇੱਕ ਚੌਥੇ ਨੰਬਰ ਤੇ ਇੱਕ ਵੈੜ ਤੁਹਾਨੂੰ ਦਿਖਾਉਣੇ ਆ। ਸੰਦੀਪ ਵੀਰ, ਇਸ ਵੈੜ ਦੀ ਡਿਟੇਲ ਕਰੀਏ ਸਾਂਝੀ।
ਸੰਧੂ ਸਾਹਿਬ ਰਾਤ ਦੀ ਸੂਈ ਹੈ ਜੀ ਵੱਛੀ ਹੈ, ਕੋਈ ਬੋਲਾ ਦੇ ਅੱਠ ਨੌ ਕਿਲੋ ਇਹਦੇ ਥੱਲੇ ਵੀ ਤਿਆਰ ਹੋਊਗਾ।
ਅੱਛਾ ਅੱਛਾ ਜੀ, ਅੱਠ ਨੌ ਕਿਲੋ ਬੋਲਾ,
ਹਾਂਜੀ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਹੈ ਜੀ।
ਮਗਰ ਇਹ ਵੱਛੀ ਹੈ ਜੀ।
ਹਾਂਜੀ ਵੱਛੀ ਆ ਗਈ ਜੀ,
ਲਓ ਜੀ, ਮਗਰ ਵੱਛੀ ਆ, ਅੱਠ ਨੌ ਕਿਲੋ ਬੋਲਾ ਤੇ ਕੱਲ ਰਾਤ ਹੀ ਸੂਈ ਆ, ਅੱਜ ਰਾਤ ਹੀ।
ਆਏ ਅੱਜ ਰਾਤ ਦੀ, ਯਾਨੀ ਕਿ ਕੱਲ ਰਾਤ ਦੀ ਸੂਈ ਹੈ, ਗਿਣ ਲਓ ਕਿ ਕੱਲ ਸ਼ਾਮੀ ਸੂਈ ਤੇ ਰਾਤ ਬਾਰਾਂ ਇੱਕ ਵਜੇ ਜੇਰ ਪਾਈ ਹੈ ਜਿਹਨੇ।
ਹਾਂ, ਪਾਤੀ ਚਿਰ।
ਹਾਂਜੀ,
ਲਓ ਵੀ ਸੋ ਦੋਸਤੋ, ਪਹਿਲਾ ਸੂਆ ਇਹ ਵੱਛੀ ਸੂਈ ਆ। ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਨਜ਼ਦੀਕੀ ਤੋਂ ਆਪਾਂ ਥਣ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਆ ਜੀ, ਉਲਟ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ, ਬਿਲਕੁਲ ਥਣ ਇੱਕੋ ਜਿਹਾ ਸਾਈਜ਼ ਆ, ਠੀਕ ਆ ਜੀ। ਲੇਵੇ ਹਵਾਨੇ ਦੀ ਆ ਤੁਸੀਂ ਵੇਖੋ ਬਿਲਕੁਲ ਨੇੜੇ ਤੋਂ, ਇੱਕੋ ਜਿਹੇ ਥਣ। ਤੇ ਬੌਲਾ ਜਿਹੜਾ ਦੋਸਤੋ ਅੱਠ ਨੌ ਅੱਠ ਨੌ ਕਿਲੋ ਹੁਣ ਬੌਲਾ ਹੈ, ਅੱਜ ਦੂਜੇ ਦਿਨ ਦੇ ਵਿੱਚ ਆ, ਮਗਰ ਵੱਛੀ ਆ, ਆਪ ਵੀ ਪਹਿਲਾ ਸੂਆ ਸੂਈ ਆ।
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਹੈ ਬਾਕੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ, ਲਿਆਓ ਵੀਰ, ਆ ਲਿਆਓ ਜੀ।
ਤੋਰੀਏ ਜੀ।
ਕੋਈ ਦੋਸਤੋ ਤਿੰਨ ਚਾਰ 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 ਇੰਚ ਜਿਹੜੇ ਆ ਕੋਈ ਸਿੰਗ ਹੈਗੇ ਆ। ਤੇ ਆਹ ਕਰੋ ਚੈੱਕ ਜੀ। ਅੱਛਾ ਅੱਛਾ ਅੱਛਾ, ਲਓ ਜੀ, ਠੀਕ ਆ। ਸੰਦੀਪ ਵੀਰ ਦਾ ਕੀ ਮੁੱਲ ਕਰਦੇ ਵੀਰ?
ਸੰਧੂ ਸਾਹਿਬ ਮੁੱਲ ਦਾ ਕਰਦੇ ਬਤਾਲੀ ਹਜ਼ਾਰ ਰੁਪਈਆ ਤੇ ਛੱਤੀ ਹਜ਼ਾਰ ਦੀ ਦੇ ਦਈਏ ਜੀ,
ਆਹ ਮੈਂ ਨਾ ਵੀ ਵੀਰ ਜਿੰਨੀਆਂ ਵੀ ਮੈਂ ਪੂਰਾ ਹੀ ਕਹੇ ਲਾਹ ਕੇ ਉਤਲਾ ਜਿੰਨਾ ਵੀ ਲੱਥ ਦਾ ਕੰਮ।
ਤੇਤੀ ਹਜ਼ਾਰ ਦੀ ਜਾਣ ਦੋ ਫਿਰ, ਹੋਰ ਦੱਸੋ ਕੀ ਆਂਦੇ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਤੇਤੀ ਹਜ਼ਾਰ ਵੀਰ ਨੇ ਇਹਦਾ ਮੁੱਲ ਕੀਤਾ। ਮਗਰ ਵੱਛੀ ਆ, ਬਿਲਕੁਲ ਤਾਜ਼ੀ ਸੂਈ ਆ, ਬੌਲੇ ਤੇ ਆ ਕੋਈ ਅੱਠ ਨੌ ਅੱਠ ਨੌ ਕਿਲੋ ਬੌਲਾ ਇਸ ਵਕਤ ਹਾਜ਼ਰ ਆ।
ਸੰਧੂ ਸਾਹਿਬ ਸਿੰਘ ਨਾ ਹੁੰਦੇ ਤੇ ਵੱਛੀ ਪੰਤਾਲੀ ਹਜ਼ਾਰ ਦੀ ਆਪਾਂ ਵੇਚਣੀ। ਚਲੋ ਮਾੜੀਆਂ ਮਾੜੀਆਂ ਫੋਟਾਂ ਫੁੱਟੀਆਂ ਕੋਈ ਗੱਲ ਨਹੀਂ, ਆਪਾਂ ਇੰਨੇ ਦੇ ਦੇ ਦਿੰਦੇ ਆ ਜੀ। ਹਾਂਜੀ ਹਾਂਜੀ ਸਾਹਿਬ ਜੀ ਮਹਾਰਾਜ ਜੀ।
ਬਿਲਕੁਲ ਜੀ, ਬਿਲਕੁਲ ਠੀਕ ਹੈ। ਆ ਲਓ ਜੀ।
ਲਓ ਜੀ, ਬਾਕੀ ਬਹੁਤ ਠੰਡੀ ਧੀਰੀ, ਸਿੰਗ ਵੀ ਨਿੱਕਾ ਲੱਗਾ ਸੰਧੂ ਸਾਹਿਬ, ਵਜਨ ਵੱਟਾ ਵੀ ਬਹੁਤ ਆ ਮੈਂ ਦਾ।
ਲਓ ਦੋਸਤੋ, ਕੱਦ ਕਾਠ ਇੱਕ ਵਾਰੀ ਵੇਖ ਕੇ ਚੈੱਕ ਕਰੋ, ਫੁੱਲ ਵਜਨ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ। ਤੀਜਾ ਸੂਆ ਇਸ ਮੱਝ ਨੇ ਸੂਣਾ, ਦਿਨ ਹਜੇ ਲੈ ਜੂਗੀ, ਪੰਜ ਲੈ ਜੇ ਸੱਤ ਲੈ ਜੇ, ਠੀਕ ਆ ਜੀ, ਇੰਨੇ ਕੁ ਦਿਨ ਹਜੇ ਲੈ ਜਾਊਗੀ। ਬਾਕੀ ਵੱਡੇ ਕੱਦ ਬੁੱਤ ਦੇ ਵਿੱਚ ਆ, ਚੰਗੇ ਸੋਹਣੇ ਭਾਂਡੇ ਦੀ ਮਾਲਕਣ ਆ।
ਚੰਗਾ ਮਿਲਕ ਚਵਾਊਗੀ ਸੰਧੂ ਸਾਹਿਬ ਜਿੱਡੀ ਮੈਂ ਆ। ਬਾਕੀ ਆਹ ਵੇਖੋ ਸਾਰੀ ਬੈਕ ਸਾਈਡ ਨਿਕਲ ਰਹੀ ਆ।
ਹਾਂ ਠੀਕ ਹੈ। ਸੋ ਹਵਾਨੇ ਲੇਵੇ ਦਾ ਸਟਰਕਚਰ ਸੋਹਣਾ ਦੋਸਤੋ, ਸੋਹਣਾ ਭਾਂਡਾ, ਜਿੰਨਾ ਕੁ ਅੱਗੇ ਨੂੰ ਓਨਾ ਕੁ ਪਿੱਛੇ ਨੂੰ ਬਣ ਕੇ ਤਿਆਰ ਹੋਈ ਆ। ਤੇ ਫਿਰ ਵੀ ਹਜੇ ਆਪਾਂ ਉਮੀਦ ਕਰਦੇ ਆ ਵੀ ਦਿਨ ਹਜੇ ਲੈਂਦੀ ਆ, ਠੀਕ ਆ। ਜਿਹੜੇ ਸਾਨੂੰ ਰਾਜੀ ਆ ਨਿੱਗਰ ਨੁੱਗਰ, ਦਿਨ ਹਜੇ ਕੱਢ ਜੂਗੀ, ਪੰਜ ਲੈ ਜੇ ਸੱਤ ਲੈ ਜੇ, ਠੀਕ ਆ। ਤੇ ਹੁਣ ਵੀ ਤਕਰੀਬਨ ਸੋਹਣਾ ਬਣਿਆ ਥਣਿਆ ਪਿਆ ਭਾਂਡਾ। ਤੇ ਬਾਕੀ ਤਿੱਪਣ ਇੱਕ ਨੰਬਰ ਹੈ।
ਇੱਕ ਨੰਬਰ ਸੰਧੂ ਸਾਹਿਬ, ਵਜਨ ਵਟਾ ਵੇਖੋ ਕਿੱਡਾ ਜ਼ਿਆਦਾ ਜੀ, ਵਜਨ ਵਟਾ ਥਾਂ ਲੇਵਾ ਵੇਖੋ ਕਿੱਡਾ, ਸਾਰੇ ਬੈਕ ਸਾਈਡ ਹੈ ਜੀ, ਆ ਵੇਖੋ।
ਹਾਂ ਆ ਲਓ ਜੀ, ਆ ਲਓ ਜੀ, ਕਰੋ ਚੈੱਕ।
ਬਾਕੀ ਬਿਲਕੁਲ ਪੋਲੀ ਆ ਸੰਧੂ ਸਾਹਿਬ ਚੌਵਾਂ ਥਣਾਂ ਦੀ।
ਠੀਕ ਹੈ ਜੀ।
ਹਾਂਜੀ
ਲੈ ਵੀ ਸੰਦੀਪ, ਮੱਝ ਵੀਰ ਵੱਡੀ ਆ, ਠੀਕ ਆ। ਕੱਦ ਕਾਠ ਮਿਲੋ ਉਹਦਾ ਵੀ ਕੋਈ ਸ਼ੱਕ ਨਹੀਂ ਹੈਗਾ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ।
ਹਾਂਜੀ ਹਾਂਜੀ। ਨਹੀਂ ਸੰਧੂ ਸਾਹਿਬ, ਕੋਈ ਕਹਿਣ ਵਾਲੀ ਗੱਲ ਨਹੀਂ ਜੀ।
ਹਾਂ ਹਾਂ ਲਓ ਜੀ।
ਹਾਂਜੀ
ਸੋ ਫੇਸ ਫੂਸ ਕੁਆਲਿਟੀ ਵੀ ਜਿਹੜੀ ਦੋਸਤੋ ਚੰਗੀ ਆ, ਬਿਲਕੁਲ ਛੋਟੇ ਜਿਹੇ ਸਿੰਗ। ਤੇ ਇਹਦਾ ਮੁੱਲ ਕੀ ਕਰਦੇ ਵੀਰ ਸੰਦੀਪ?
ਸੰਧੂ ਸਾਹਿਬ, ਮੁੱਲ ਤਾਂ ਕਰਦੇ ਆ ਇੱਕ ਲੱਖ ਪੰਜੀ ਹਜ਼ਾਰ ਰੁਪਈਆ, ਤੇ ਜਿਹੜਾ ਦੇ ਲਿਆ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਅੱਛਾ ਜੀ, ਇੱਕ ਲੱਖ ਪੰਦਰਾਂ ਦੀ।
ਹਾਂਜੀ ਹਾਂਜੀ, ਇੱਕ ਪੰਦਰਾਂ ਦੀ ਦੇ ਦਈਏ।
ਠੀਕ ਹੈ ਜੀ। ਲਓ ਵੀ ਦੋਸਤੋ, ਹਾਂ ਮੈਂ ਨਾ ਕੋਈ ਸ਼ੱਕ ਹੀ ਨਹੀਂ ਕਿਸੇ ਪਾਸੇ ਉਹਨੇ ਤੇ।
ਬਾਕੀ ਮੈਂ ਇਹਦਾ ਵਜਨ ਵਟਾ ਵੇਖੋ ਸੰਧੂ ਸਾਹਿਬ ਕਿੱਡਾ ਵੱਡਾ। ਹਾਂਜੀ ਹਾਂਜੀ,
ਲਓ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਲੈ ਆ, ਵੱਡੇ ਕੱਦ ਦੇ ਵਿੱਚ ਆ, ਠੀਕ ਆ ਜੀ। ਪੰਜ ਲੈ ਜੇ ਸੱਤ ਲੈ ਜੇ, ਦਿਨ ਹਜੇ ਲੈਂਦੀ ਆ। ਸੋ ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ, ਹਜੇ ਦਿਨ ਕੱਢਦੀ ਆ। ਬਾਕੀ ਕੱਦ ਕਾਠ ਜਿਹੜੇ ਵੀਰ ਨੇ ਦੂਰੋਂ ਨੇੜਿਓਂ ਆਉਣਾ ਦੋਸਤੋ, ਉਹਦੇ ਲਈ ਜ਼ਰੂਰੀ ਦੱਸਣਾ ਬਣਦਾ ਵੀ ਫੁੱਲ ਵੱਡੀ ਹਾਈਟ ਆ। ਬਾਕੀ ਬਣਿਆ ਥੱਲੇ ਵੇਖੋ ਬਣਿਆ ਕੀ ਪਿਆ। ਆ ਲਓ ਜੀ, ਠੀਕ ਆ, ਹਾਂ ਠੀਕ ਹੈ ਜੀ।
ਸਾਰੀ ਬੈਕ ਸਾਈਡ ਸੰਧੂ ਸਾਹਿਬ ਵੇਖੋ,
ਅੱਛਾ, ਇੱਕ ਪੰਦਰਾਂ ਚ ਮਾਨਤਾਨ ਹੋ ਜੂ ਹੈ।
ਕਰ ਦਾਂਗੇ ਸੰਧੂ ਸਾਹਿਬ ਜੀ, ਤੁਸੀਂ ਕਹੇ ਤਾਂ ਮਾਰ ਜੀ।
ਆ ਬਿਲਕੁਲ ਜੀ, ਬਿਲਕੁਲ ਕਰ ਦਿਓ ਜਿੰਨਾ ਵੀ ਹੋ ਸਕਦਾ।
ਹਾਂਜੀ ਠੀਕ ਠੀਕ ਹੈ ਸੰਧੂ ਸਾਹਿਬ ਜੀ।
ਲੈ ਵੀ ਸੰਦੀਪ, ਅੱਗੇ ਵੀਰ ਜਿਹੜੀ ਇਹ niliravi ਦੀ ਆ ਗਈ ਆਪਣੇ ਕੋਲ।
niliravi ਦੀ ਮੱਝ ਆ ਗਈ ਸੰਧੂ ਸਾਹਿਬ, ਇਹ ਵੀ ਤੀਜਾ ਸੂਆ ਸੂਈ ਹੈ ਜੀ।
ਅੱਛਾ ਜੀ,
ਦੁੱਧ ਸੰਧੂ ਸਾਹਿਬ ਇਹ ਪੰਦਰਾਂ ਤੋਂ ਸੋਲਾਂ ਕਿਲੋ ਜਿਤਨਾ ਮਰਜ਼ੀ ਕੋਈ ਚੋਲੇ, ਆਪਾਂ ਆਪਦੇ ਸੱਜਣੋਂ ਤੋਂ ਮੈਂ ਲਈ ਆ, ਕੰਡੇ ਦੇ ਜੋਖਮਾ ਕੱਢ ਦਿੰਦੀ ਹੈ ਜੀ ਸੋਲਾਂ ਕਿਲੋ ਦੁੱਧ।
ਠੀਕ ਆ। ਇਹ ਸੂਆ ਸੂਆ ਕਿੰਨਵਾਂ ਜੀ?
ਸੂਆ ਤੀਜਾ ਜੀ, ਚਾਹੇ ਕੋਈ ਤੀਜਾ ਮੰਨ ਲੈ ਚਾਹੇ ਕੋਈ ਚੌਥਾ ਮੰਨ ਲੈ, ਜਿਨ੍ਹਾਂ ਦਾ ਲਈ ਉਹਨਾਂ ਦੇ ਆਪਾਂ ਨੂੰ ਤੀਜਾ ਆਖਿਆ, ਬਾਕੀ ਅਗਲਾ ਕੋਈ ਚੌਥਾ ਮੰਨ ਲੈ ਤਾਂ ਵੀ ਕੋਈ ਤੇਰਾ ਆਪਾਂ ਨੂੰ ਤਰਾਜ।
ਤੀਜਾ ਸੂਆ। ਹਾਂ ਅੱਛਾ, ਅੱਜ ਭਲਕੀ ਸੂਈ ਹੈ ਵੀ।
ਇਹ ਸੰਧੂ ਸਾਹਿਬ ਰਾਤ ਦੀ ਸੂਈ ਹੈ, ਰਾਤੀ ਇਹਨੇ ਕੋਈ ਬਾਰਾਂ ਇੱਕ ਵਜੇ ਦੇ ਕਰੀਬ ਜੇਰ ਪਾਈ ਹੈ ਜੀ।
ਹਾਂਜੀ
ਸਵੇਰੇ ਚਵਾਈ ਇੱਕ ਕੀਤੀ ਹੈ, ਜਿਹਦੇ ਵਿੱਚੋਂ ਪੰਜ ਕਿਲੋ ਆਪਾਂ ਦੁੱਧ ਚੋਇਆ ਜੀ ਇਹਦੇ ਥੱਲੇ।
ਠੀਕ ਹੈ ਜੀ। ਮਗਰ ਮਗਰ ਕੱਟੀ ਹੈ।
ਜੀ ਸੰਧੂ ਸਾਹਿਬ ਕੱਟੀ ਹੈ ਜੀ, ਕੱਟੀ ਹੈ ਜੀ, ਕੱਟੀ।
ਲਓ ਜੀ, ਨੀਲੀ ਦੀ ਕੱਟੀ ਹੈ।
ਹਾਂਜੀ, ਬਾਕੀ ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਨਿਕਲੀ ਆ ਮੈਂ ਦੀ।
ਆ ਲਓ, ਮਗਰ ਵੀ ਕੱਟੀ ਹੈ ਦੋਸਤੋ, ਗਿੱਲੇ ਨਾੜੂ ਤੇ ਬੱਚਾ, ਠੀਕ ਹੈ। ਮਗਰ ਕੱਟੀ ਆ ਨੀਲੀ ਦੀ। ਤੇ ਆਹ ਬੱਚਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ।
ਬਾਕੀ ਚਵਾਈ ਵੇਖੋ ਸੰਧੂ ਸਾਹਿਬ,
ਆਹ ਲਓ ਜੀ। ਸੋ ਚੋਣ ਚਾਣ ਵੀ ਇੱਕ ਨੰਬਰ ਆ। ਬਾਕੀ ਤੁਹਾਨੂੰ ਥੋੜਾ ਇਧਰੋਂ ਦਿਖਾ ਦਿੰਦੇ ਆਪਾਂ ਨੇੜੇ ਤੋਂ। ਆਹ ਅਗਲੇ ਥਣਾਂ ਦੀ ਵੇਖੋ ਜੀ, ਵਧੀਆ, ਬਹੁਤ ਵਧੀਆ। ਆਹ ਮਗਰਲੇ ਥਣ ਮਾਰ ਦਿਓ ਤਰ੍ਹਾਂ ਜੀ।
ਬਹੁਤ ਜ਼ਿਆਦਾ ਪੋਲੀ ਹੈ ਜੀ ਸੰਧੂ ਸਾਹਿਬ,
ਆਹ ਲੈ ਲਓ ਜੀ, ਠੀਕ ਆ ਜੀ। ਆਹ ਵੇਖੋ ਚਬਾ, ਮੋਟੀ ਧਾਰ, ਬਿਲਕੁਲ ਇੱਕ ਨੰਬਰ ਹੈ, ਠੀਕ ਆ। ਹਾਂ ਜੀ, ਹਾਂਜੀ, ਠੀਕ ਹੈ ਜੀ।
ਇੱਕ ਨੰਬਰ ਚਵਾਈ ਹੈ ਸੰਧੂ ਸਾਹਿਬ ਜੀ।
ਬਾਕੀ ਅਹ, ਜੰਮੀ ਭਲੀ ਇਹ ਵੀ ਚੰਗੀ ਹੈ, ਰਾਜੀ ਹੈ, ਵਜਨ ਲੋਡ ਪੂਰਾ।
ਬਹੁਤ ਜ਼ਿਆਦਾ ਭਲੀ ਆ। ਬਾਕੀ ਬਾਕੀ ਸੰਧੂ ਸਾਹਿਬ ਇਹਦਾ ਮਿਲਕ ਦਾ ਰਿਕਾਰਡ ਬਹੁਤ ਵਧੀਆ ਜੀ।
ਅੱਛਾ ਜੀ,
ਇਹ ਸੋਲਾਂ ਕਿਲੋ ਸੰਧੂ ਸਾਹਿਬ ਕੰਡੇ ਤੇ ਚੜਾ ਗਏ ਉਹਨਾਂ ਪਿਛਲੀ ਵਾਰੀ ਆਪ ਦਿਖਾਇਆ ਸੀ ਜੀ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਸੂਏ ਦੇ ਦੌਰਾਨ ਹੁਣ ਕੋਈ ਤੀਜਾ ਚਾਹੇ ਕੋਈ ਚੌਥਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮਗਰ ਵੀ ਕੱਟੀ ਆ, ਠੀਕ ਆ।
ਪਿਓਰ ਕੱਟੀ ਆ। ਬਾਕੀ ਸੰਧੂ ਸਾਹਿਬ ਪਿਓਰ niliravi ਦੇ ਬਹੁਤ ਜ਼ਿਆਦਾ ਖਰੀ ਹੈ ਜੀ।
ਲੈ ਵੀ ਸੰਦੀਪ ਵੀਰ, ਇੱਕ ਵਾਰੀ ਲੰਬਾ ਤੋਰ ਦਈਏ ਇੱਧਰਲੀ ਸਾਈਡ।
ਲਓ ਜੀ ਮਹਾਰਾਜ ਜੀ ਸੰਧੂ ਸਾਹਿਬ ਜੀ
ਲਓ ਦੋਸਤੋ, niliravi ਦੀ ਮੱਝ ਆ, ਠੀਕ ਆ ਜੀ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਪਹਿਲੇ ਟਾਈਮ ਦੀ ਤੁਹਾਨੂੰ ਜਿਹੜੀ ਆ ਦੋਸਤੋ ਅੱਜ ਦੱਸਤਾ ਵੀਰ ਨੇ ਵੀ ਚਾਰ ਪੰਜ ਕਿਲੋ ਮਾਰਨਿੰਗ ਪਹਿਲੇ ਟਾਈਮ ਦੀ ਜਿਹੜੀ ਚਵਾਈ ਆ ਬੌਲੇ ਦੇ ਉੱਤੇ ਕੀਤੀ ਆ, ਠੀਕ ਆ ਜੀ। ਸੋ ਕੱਦ ਬਹੁਤ ਵਧੀਆ ਹੈਗਾ, ਵੱਡੀਆਂ ਮੱਝਾਂ ਦੇ ਵਿੱਚ ਪੈਂਦੀ ਆ, ਠੀਕ ਆ ਜੀ। ਵਜਨ ਲੋਡ ਤੁਸੀਂ ਆ ਵੇਖ ਕੇ ਚੈੱਕ ਕਰੋ, ਕਾਫੀ ਸੋਹਣੇ ਕੱਦ ਕਾਠ ਦੇ ਵਿੱਚ ਤੇ ਫੁੱਲ ਬੜਾ ਫੁੱਲ ਹੈਵੀ ਬੋਡੀ weight ਦੀ, ਫੁੱਲ ਵਜਨਦਾਰ। ਆ ਲਓ, ਚਲੋ ਜੀ, ਠੀਕ ਆ। ਅੱਛਾ ਸੰਦੀਪ ਵੀਰੇ, ਮੱਝ ਚੰਗੀ ਆ, ਬਾਕੀ ਚੋਣ ਚਾਣ ਪੋਲੀ ਆ, ਵਧੀਆ ਚੰਗੀ ਹੈ, ਠੀਕ ਆ।
ਇੱਕ ਨੰਬਰ ਸੰਧੂ ਸਾਹਿਬ।
ਤੇ ਮੁੱਲ ਕੀ ਕਰਦੇ ਆ ਤਾਂ ਕੀ ਡਿਮਾਂਡ ਰਹੂਗੀ?
ਹਾਂਜੀ ਸੰਧੂ ਸਾਹਿਬ ਮੁੱਲ ਕਰਦੇ ਆ ਇਹਦਾ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ, ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਖੁੱਲਾ ਮਾਨਤਾਨ ਕਰ ਦਾਂਗੇ ਜੀ।
ਅੱਛਾ ਜੀ, ਇੱਕ ਪੰਜ ਚੋਂ ਵੀ ਮਾਨਤਾਨ ਖੁੱਲਾ।
ਇੱਕ ਤਿੰਨ ਦੀ ਜਾਣ ਦਾਂਗੇ ਜੀ।
ਲਓ ਜੀ, ਇੱਕ ਲੱਖ ਤਿੰਨ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ।
ਹਾਂਜੀ
ਬਾਕੀ ਕੱਟੀ ਮਗਰ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਨੀਲੀ ਦੀ ਮਗਰ ਕੱਟੀ ਆ, ਬਿੱਲੀ ਮਣਕੀ ਅੱਖ ਆ, ਮੱਥੇ ਬੱਲ, ਮਗਰਲੇ ਖੁਰ ਧੋਤੇ ਆ ਕੱਟੀ ਦੇ, ਬਿਲਕੁਲ ਗਿੱਲੇ ਨਾੜੂ ਤੇ ਆ, ਠੀਕ ਆ।
ਕੱਟੀ ਕੱਟੀ ਮਗਰਿਆ ਜੀ। ਹਾਂਜੀ
ਆਹ ਬੱਚਾ ਵੇਖ ਕੇ ਚੈੱਕ ਕਰੋ, ਰਾਤ ਹੀ ਸੂਈ ਆ ਦੋਸਤੋ, ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀਗੀ।
ਰਾਤ ਦੀ ਸੰਧੂ ਸਾਹਿਬ ਸੂਈ ਹੈ।
ਬਾਕੀ ਵਜਨ ਲੋਡ ਕਾਫੀ ਜ਼ਿਆਦਾ, ਸੋਹਣੀ ਮੱਝ ਆ, ਬਾਕੀ ਵਿਖਾਲਾ ਕਾਫੀ।
ਜੇਰ ਦੀ ਵੀਡੀਓ ਵੀ ਆਪਣੇ ਕੋਲ ਸੰਧੂ ਸਾਹਿਬ ਹੈਗੀ ਸਾਰੀ।
ਠੀਕ ਹੈ ਜੀ।
ਹਾਂਜੀ
ਹਾਂ, ਸੋ ਫੁੱਲ ਹੈਵੀ ਵਜਨਦਾਰ, ਠੀਕ ਹੈ ਜੀ। ਸੋ ਮੱਝ ਪਸੰਦ ਆਊਗੀ ਦੋਸਤੋ, ਇੱਕ ਲੱਖ ਤਿੰਨ ਹਜ਼ਾਰ ਲੈ ਦੇ ਆ ਲਾਸਟ ਜਿਹੜਾ ਲੈਣ ਦੇਣ ਇੱਕ ਲੱਖ ਤਿੰਨ ਹਜ਼ਾਰ। ਤੇ ਸੰਦੀਪ ਵੀਰੇ, ਇਹ ਅੱਜ ਪਸ਼ੂ ਸੀ ਆਪਣੇ ਕੋਲ ਟੋਟਲ ਛੇ, ਤੇ ਨੰਬਰ ਕਰ ਦਈਏ ਸਾਂਝੇ ਆਪਣੇ।
ਹਾਂਜੀ ਸੰਧੂ ਸਾਹਿਬ ਜੀ। ਚੁਰਾਸੀ ਤਿੰਨ ਸੌ ਸੱਤਰ ਜੀ, ਅਠੱਤੀ ਨੌ ਸੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਵੀਰ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਲਓ ਦੋਸਤੋ, ਇਹ ਛੇ ਨਗ ਅੱਜ ਵੀਰ ਸੰਦੀਪ ਦੇ ਕੋਲੇ ਸੀਗੇ। ਪਸ਼ੂ ਵੈਸੇ ਗਿਆਰਾਂ ਬਾਰਾਂ ਸੀਗੇ, ਅੱਠ ਸੱਤ ਪਸ਼ੂ ਜਿਹੜੇ ਆ ਮਾਰਨਿੰਗ ਸੇਲ ਹੋ ਚੁੱਕੇ ਆ, ਜਿਹੜੇ ਸਾਹਮਣੇ ਤੁਸੀਂ ਸ਼ੈੱਡ ਦੇ ਵਿੱਚ ਵੇਖ ਰਹੇ ਜੇ। ਇਹ ਛੇ ਪਸ਼ੂ ਵਿਕਾਊ ਆ। ਛੇਆਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।